ਖ਼ਿਆਲਾਂ ਦੇ ਜਾਲ ਵਿੱਚ ਕੈਦ ਰਹਿ ਲੈਣ ਦੇ ਜਜ਼ਬਾਤਾਂ ਨੂੰ, ਪਿੰਜਰੇ 'ਚੋਂ ਆਜ਼ਾਦ ਕਿਉਂ ਕਰਨਾ ਕਾਲੀਆਂ ਰਾਤਾਂ ਨੂੰ। ਇੰਨੀ ਕਾਹਲੀ ਕਿਉਂ ਪਈ ਏ ਤੈਨੂੰ ਜੁਦਾ ਹੋਣ ਦੀ, ਗ਼ੈਰ ਬਣ ਕੇ ਵੀ ਹੋ ਲੈਣ ਦੇ ਚੰਦ ਮੁਲਾਕਾਤਾਂ ਨੂੰ। ਗੁੱਲੀ ਜਿੰਨਾ ਜ਼ਿਆਦਾ ਲੋਕਾਂ ਅੱਗੇ ਸ਼ਰੀਫ਼ ਬਣ ਕੇ ਰਹਿੰਦਾ ਸੀ, ਉਹਦਾ ਦਿਮਾਗ਼ ਓਨਾ ਹੀ ਜ਼ਿਆਦਾ ਤੇਜ਼ ਤੇ ਚਲਾਕ ਸੀ। ਗੁੱਲੀ ਨੂੰ ਪਤਾ ਸੀ ਕਿ ਵੀਰਾ ਦੀ ਕਮਜ਼ੋਰੀ ਕੀ ਹੈ। ਗੁੱਲੀ ਦੇ ਸ਼ੈਤਾਨੀ ਦਿਮਾਗ਼ ਵਿੱਚ ਉਦੋਂ ਹੀ ਇਹ ਗੱਲਾਂ ਘੁੰਮਣ ਲੱਗ ਪਈਆਂ ਸੀ ਕਿ ਕਿਵੇਂ ਵੀਰਾ ਨੂੰ ਆਪਣੀਆਂ ਗੱਲਾਂ ਵਿੱਚ ਲਾ ਕੇ ਬੇਵਕੂਫ਼ ਬਣਾਉਣਾ ਹੈ ਤੇ ਨਾਲ-ਨਾਲ ਵੀਰਾ ਨੂੰ ਹਮੇਸ਼ਾ ਲਈ ਇਸ ਗੱਲ ਲਈ ਚੁੱਪ ਵੀ ਕਰਵਾ ਕੇ ਰੱਖਣਾ ਹੈ। ਵੀਰਾ ਨੇ ਬਚੱਤਰੇ ਲਈ ਰੀਝਾਂ ਲਾ-ਲਾ ਕੇ ਆਪਣੀ ਹੁਸਨ ਸ਼ਿੰਗਾਰ ਰੱਖਿਆ ਸੀ। ਵੀਰਾ ਤਾਂ ਉਂਝ ਹੀ ਜਵਾਨੀ ਦੇ ਨਸ਼ੇ ਵਿੱਚ ਮਗਰੂਰ ਰਹਿੰਦੀ ਸੀ। ਅੱਜ ਤਾਂ ਵੀਰਾ ਹੋਰ ਵੀ ਜ਼ਿਆਦਾ ਲੋਰ ਚੜ੍ਹੀ ਹੋਈ ਸੀ। ਵੀਰਾ ਦੇ ਸੂਟਾਂ ਵਿੱਚੋਂ ਨਜ਼ਰ ਆਉਂਦੇ ਵੀਰਾ ਦੇ ਨਰਮ-ਨਰਮ ਅੰਗਾਂ ਨੇ ਵੀ ਗੁੱਲੀ ਨੂੰ ਵੀਰਾ ਦੇ ਨੇੜੇ ਆਉਣ ਤੇ ਗੁੱਲੀ ਦੇ ਸ਼ੈਤਾਨੀ ਦਿਮਾਗ਼ ਨੂੰ ਹੋਰ ਵੀ ਜ਼ਿਆਦਾ ਸੋਚਣ ਲਈ ਮਜਬੂਰ ਕਰ ਦਿੱਤਾ ਸੀ। ਗੁੱਲੀ ਦੀ ਗੱਲ ਸੁਣ ਕੇ ਪਿੱਛੇ ਵੱਲ ਹੋਈ ਵੀਰਾ ਦੇ ਫਿਰ ਤੋਂ ਨੇੜੇ ਆਉਂਦੇ ਗੁੱਲੀ ਨੇ ਵੀਰਾ ਦੀਆਂ ਅੱਖਾਂ ਵਿੱਚ ਦੇਖਣਾ ਸ਼ੁਰੂ ਕਰ ਦਿੱਤਾ। ਵੀਰਾ ਵੀ ਗੁੱਲੀ ਦੇ ਇੱਕਦਮ ਬਦਲੇ ਵਿਵਹਾਰ ਤੋਂ ਚਿੰਤਾ ਵਿੱਚ ਸੀ। ਵੀਰਾ ਦੀ ਸਮਝ ਤੋਂ ਬਾਹਰ ਹੀ ਸੀ। ਗੁੱਲੀ ਵੀਰਾ ਦੇ ਨੇੜੇ-ਨੇੜੇ ਆ ਰਿਹਾ ਸੀ ਤੇ ਵੀਰਾ ਓਨੀ ਹੀ ਆਪਣੇ ਪੈਰ ਪਿੱਛੇ ਵੱਲ ਰੱਖਦੀ ਪਿੱਛੇ ਹਟਣ ਲੱਗੀ ਹੋਈ ਸੀ। ਵੀਰਾ ਦੇ ਚਿਹਰੇ ਦਾ ਰੰਗ ਵੀ ਉੱਡ ਚੁੱਕਿਆ ਸੀ। ਪਿੱਛੇ ਹਟਦੀ-ਹਟਦੀ ਵੀਰਾ ਕੰਧ ਦੇ ਨਾਲ ਜਾ ਲੱਗੀ। ਗੁੱਲੀ ਵੀਰਾ ਵੱਲ ਹੀ ਅੱਗੇ-ਅੱਗੇ ਆ ਰਿਹਾ ਸੀ। ਪਿੱਛੇ ਕੰਧ ਦੇ ਨਾਲ ਲੱਗੀ ਵੀਰਾ ਦਾ ਦਿਲ ਵੀ ਤੇਜ਼-ਤੇਜ਼ ਧੜਕਣ ਲੱਗ ਪਿਆ ਸੀ। ਵੀਰਾ ਦੇ ਸਾਹ ਵੀ ਪੂਰੇ-ਪੂਰੇ ਤੇਜ਼ ਚੱਲਣ ਲੱਗ ਪਏ। ਗੁੱਲੀ ਬਿਨਾਂ ਰੁਕੇ ਤੇ ਬਿਨਾਂ ਡਰੇ ਹੀ ਵੀਰਾ ਦੇ ਨੇੜੇ ਆ ਰਿਹਾ ਸੀ। ਵੀਰਾ ਤੇ ਗੁੱਲੀ ਦਾ ਫਾਸਲਾ ਹੁਣ ਕੁਝ ਹੀ ਇੰਚ ਦਾ ਹੀ ਰਹਿ ਗਿਆ ਸੀ। ਵੀਰਾ ਦਾ ਚਿਹਰਾ ਡਰ ਦੇ ਮਾਰੇ ਪਸੀਨੇ ਨਾਲ ਪੂਰੀ ਤਰ੍ਹਾਂ ਗਿੱਲਾ ਹੋ ਗਿਆ। ਵੀਰਾ ਦੇ ਮੱਥੇ ਤੋਂ ਪਸੀਨਾ ਚਿਉਂ-ਚਿਉਂ ਕੇ ਵੀਰਾ ਦੇ ਚਿਹਰੇ ਤੋਂ ਹੁੰਦਾ ਹੋਇਆ ਵੀਰਾ ਦੇ ਸੂਟਾਂ ਤੇ ਡਿੱਗਣ ਲੱਗ ਪਿਆ। ਜਿਹੜੀ ਵੀਰਾ ਨੇ ਪਹਿਲਾਂ ਗੁੱਲੀ ਦੇ ਚਪੇੜਾਂ ਮਾਰੀਆਂ ਸੀ, ਹੁਣ ਉਹ ਵੀਰਾ ਹੀ ਗੁੱਲੀ ਕੋਲੋਂ ਡਰ ਰਹੀ ਸੀ। ਗੁੱਲੀ ਨੇ ਕੰਧ ਦੇ ਨਾਲ ਲੱਗੀ ਵੀਰਾ ਦੇ ਪੈਰਾਂ ਦੇ ਨਾਲ ਪੈਰ ਜੋੜ ਲਏ। ਗੁੱਲੀ ਵੀਰਾ ਦੇ ਹੋਰ ਨੇੜੇ ਆਇਆ। ਵੀਰਾ ਦੀਆਂ ਡਰ ਨਾਲ ਅੱਖਾਂ ਬੰਦ ਹੋ ਚੁੱਕੀਆਂ ਸੀ। ਡਰ ਨਾਲ ਸਹਿਮੀ ਹੋਈ ਵੀਰਾ ਇਕੱਠੀ ਜਿਹੀ ਹੋਈ ਕੰਧ ਦੇ ਵਿੱਚ ਵੜ ਜਾਣ ਲਈ ਤਿਆਰ ਸੀ। ਜਿੰਨਾ ਹੋ ਸਕਦਾ ਓਨਾ ਗੁੱਲੀ ਤੋਂ ਦੂਰ ਹੋਣ ਦੀ ਕੋਸ਼ਿਸ਼ ਕਰ ਰਹੀ ਸੀ। ਗੁੱਲੀ ਓਨਾ ਹੀ ਵੀਰਾ ਦੇ ਨੇੜੇ ਆ ਰਿਹਾ ਸੀ। ਵੀਰਾ ਨੇ ਆਪਣੀਆਂ ਅੱਖਾਂ ਤਾਂ ਬੰਦ ਕੀਤੀਆਂ ਹੋਈਆਂ ਸੀ, ਫਿਰ ਵੀ ਵੀਰਾ ਨੂੰ ਗੁੱਲੀ ਦੇ ਨੇੜੇ-ਨੇੜੇ ਆਉਣ ਦਾ ਅਹਿਸਾਸ ਹੋ ਰਿਹਾ ਸੀ। ਵੀਰਾ ਦਾ ਦਿਲ ਤੇਜ਼-ਤੇਜ਼ ਧੜਕਣ ਲੱਗਿਆ ਹੋਇਆ ਸੀ। ਕੋਠੇ ਵਿੱਚ ਹੋਰ ਸਭ ਕੁਝ ਬਿਲਕੁਲ ਹੀ ਸ਼ਾਂਤ ਸੀ। ਸਿਰਫ਼ ਵੀਰਾ ਦੇ ਦਿਲ ਦੀ ਧੜਕਣ ਹੀ ਪੂਰੇ ਆਲੇ-ਦੁਆਲੇ ਵਿੱਚ ਸੁਣਾਈ ਦੇ ਰਹੀ ਸੀ। ਵੀਰਾ ਦੇ ਜਿਸਮ ਨੂੰ ਆਉਂਦੇ ਪਸੀਨੇ ਨਾਲ ਵੀਰਾ ਦਾ ਸੂਟ ਪੂਰੀ ਤਰ੍ਹਾਂ ਨਾਲ ਭਿੱਜ ਚੁੱਕਿਆ ਸੀ। ਸੂਟ ਗਿੱਲਾ ਹੋ ਕੇ ਵੀਰਾ ਦੇ ਜਿਸਮ ਦੇ ਨਾਲ ਲੱਗ ਕੇ ਵੀਰਾ ਨਾਲ ਇੱਕ-ਮਿੱਕ ਹੀ ਹੋਇਆ ਜਾਪਣ ਲੱਗ ਪਿਆ। ਵੀਰਾ ਦੇ ਨਰਮ ਅੰਗਾਂ ਦੀ ਬਣਤਰ ਪਸੀਨੇ ਨਾਲ ਭਿੱਜੇ ਸੂਟ ਵਿੱਚੋਂ ਬਿਲਕੁਲ ਸਾਫ਼-ਸਾਫ਼ ਨਜ਼ਰ ਆ ਰਹੀ ਸੀ। ਗੁੱਲੀ ਵੀਰਾ ਦੇ ਇਸ ਤਰ੍ਹਾਂ ਨਾਲ ਲੱਗਣ ਦੀ ਕੋਸ਼ਿਸ਼ ਕਰ ਰਿਹਾ ਜਿਵੇਂ ਪਹਿਲਾਂ ਤੋਂ ਹੀ ਇੱਕ ਦੂਜੇ ਨਾਲ ਇੱਕ-ਮਿੱਕ ਹੋ ਚੁੱਕੇ ਹੋਣ ਤੇ ਜਿਸ ਵਿੱਚ ਵੀਰਾ ਨੇ ਆਪਣੀ ਪੂਰੀ ਸਹਿਮਤੀ ਹੀ ਦਿੱਤੀ ਹੋਵੇ। ਵੀਰਾ ਨੂੰ ਤਾਂ ਬਚੱਤਰੇ ਦੇ ਆਉਣ ਦਾ ਇੰਤਜ਼ਾਰ ਸੀ। ਵੀਰਾ ਦੇ ਦਿਲ ਦੇ ਚਾਵਾਂ ਨੂੰ ਤਾਂ ਬਚੱਤਰੇ ਦਾ ਰੰਗ ਚੜ੍ਹਿਆ ਹੋਇਆ ਸੀ। ਬਚੱਤਰੇ ਲਈ ਭੜਕਦੇ ਵੀਰਾ ਦੇ ਜਜ਼ਬਾਤਾਂ ਨੂੰ ਗੁੱਲੀ ਆਪਣੇ ਕਾਬੂ ਵਿੱਚ ਕਰਨ ਲਈ ਪੂਰੀ ਤਰ੍ਹਾਂ ਤਿਆਰ ਸੀ। ਡਰੀ ਸਹਿਮੀ ਹੋਈ ਵੀਰਾ ਦੇ ਮੂੰਹੋਂ ਗੁੱਲੀ ਨੂੰ ਰੋਕਣ ਲਈ ਇੱਕ ਲਫ਼ਜ਼ ਵੀ ਨਹੀਂ ਨਿਕਲ ਰਿਹਾ ਸੀ। ਗੁੱਲੀ ਨੂੰ ਵੀਰਾ ਦੇ ਦਿਲ ਦੀ ਧੜਕਣ ਸਾਫ਼-ਸਾਫ਼ ਸੁਣਾਈ ਦੇ ਰਹੀ ਸੀ। ਵੀਰਾ ਦੇ ਜਿਸਮ ਦੀ ਖੁਸ਼ਬੂ ਗੁੱਲੀ ਨੂੰ ਮਦਹੋਸ਼ ਕਰਨ ਲੱਗੀ ਹੋਈ ਸੀ।
ਵੀਰਾ ਨੇ ਆਪਣੀਆਂ ਅੱਖਾਂ ਨੂੰ ਪਹਿਲਾਂ ਹੀ ਬੰਦ ਕੀਤਾ ਹੋਇਆ ਸੀ। ਵੀਰਾ ਨੂੰ ਅਹਿਸਾਸ ਹੋਇਆ ਜਿਵੇਂ ਗੁੱਲੀ ਦੇ ਚਿਹਰੇ ਨੂੰ ਚੁੰਮਣ ਵਾਲਾ ਹੋਵੇ। ਵੀਰਾ ਨੇ ਆਪਣਾ ਚਿਹਰਾ ਪਾਸੇ ਵੱਲ ਘੁਮਾ ਲਿਆ। ਵੀਰਾ ਦੇ ਬੰਦ ਹੋਏ ਲਾਲ-ਲਾਲ ਬੁੱਲ੍ਹ ਵੀ ਥੋੜ੍ਹੇ ਜਿਹੇ ਖੁੱਲ੍ਹ ਕੇ ਫੜਫੜਾਉਣ ਲੱਗ ਪਏ, ਪਰ ਵੀਰਾ ਦੇ ਬੁੱਲ੍ਹਾਂ 'ਚੋਂ ਇੱਕ ਵੀ ਲਫ਼ਜ਼ ਨਹੀਂ ਨਿਕਲਿਆ। ਵੀਰਾ ਦੇ ਮੂੰਹ ਪਾਸੇ ਕਰਨ ਤੇ ਗੁੱਲੀ ਨੇ ਵੀਰਾ ਦੇ ਮੱਥੇ ਤੇ ਲਮਕ ਰਹੀਆਂ ਜ਼ੁਲਫ਼ਾਂ ਨੂੰ ਹੱਥ ਨਾਲ ਟਿਕਾਉਂਦੇ ਹੋਏ ਵੀਰਾ ਦੀ ਗਰਦਨ ਨੂੰ ਹੱਥਾਂ ਨਾਲ ਛੂਹ ਲਿਆ। ਗੁੱਲੀ ਦੇ ਹੱਥ ਲਾਉਣ ਨਾਲ ਵੀਰਾ ਦੇ ਅੰਦਰ ਕਾਂਬਾ ਜਿਹਾ ਛਿੜ ਗਿਆ। ਕੰਬਦੀ ਹੋਈ ਵੀਰਾ ਹੋਰ ਵੀ ਇਕੱਠੀ ਜਿਹੀ ਹੋ ਗਈ। ਗੁੱਲੀ ਨੇ ਵੀਰਾ ਦੀਆਂ ਲਮਕ ਰਹੀਆਂ ਜ਼ੁਲਫ਼ਾਂ ਨੂੰ ਵਾਲਾਂ ਵਿੱਚ ਟਿਕਾ ਦਿੱਤਾ। ਘੁੱਟ ਕੇ ਵੀਰਾ ਦੇ ਹੱਥ ਆਪਣੇ ਹੱਥਾਂ ਵਿੱਚ ਫੜ ਲਏ। ਵੀਰਾ ਕੁਝ ਸਮਝ ਪਾਉਂਦੀ, ਕੁਝ ਬੋਲ ਪਾਉਂਦੀ, ਉਸ ਤੋਂ ਪਹਿਲਾਂ ਹੀ ਗੁੱਲੀ ਵੀਰਾ ਦੇ ਅੱਗੇ ਇੱਕ ਗੋਡਾ ਧਰਤੀ ਤੇ ਰੱਖ ਕੇ ਪੱਬਾਂ ਭਾਰ ਬੈਠ ਗਿਆ ਤੇ ਵੀਰਾ ਦੇ ਹੱਥਾਂ ਨੂੰ ਚੁੰਮਣ ਲੱਗ ਪਿਆ। ਵੀਰਾ ਨੇ ਇੱਕਦਮ ਆਪਣੀਆਂ ਅੱਖਾਂ ਖੋਲ੍ਹੀਆਂ। ਗੁੱਲੀ ਨੀਵੀਂ ਪਾ ਕੇ ਵੀਰਾ ਦੇ ਹੱਥਾਂ ਨੂੰ ਚੁੰਮ ਰਿਹਾ ਸੀ। ਵੀਰਾ ਦੀ ਸਮਝ ਤੋਂ ਸਾਰਾ ਕੁਝ ਬਾਹਰ ਹੀ ਹੋ ਰਿਹਾ ਸੀ। ਵੀਰਾ ਦੇ ਪੈਰਾਂ ਵਿੱਚ ਬੈਠੇ ਗੁੱਲੀ ਨੇ ਫਿਰ ਤੋਂ ਆਪਣੀ ਗਲਤੀ ਦੀ ਮਾਫ਼ੀ ਵੀਰਾ ਤੋਂ ਮੰਗੀ। ਵੀਰਾ ਦੇ ਹੱਥਾਂ ਨੂੰ ਘੁੱਟ ਕੇ ਆਪਣੀਆਂ ਅੱਖਾਂ ਨਾਲ ਲਾ ਲਿਆ। ਵੀਰਾ ਜਿਵੇਂ ਸੁੰਨ ਹੀ ਹੋ ਚੁੱਕੀ ਸੀ। ਗੁੱਲੀ ਦੀ ਕਿਸੇ ਹਰਕਤ ਦਾ ਜਵਾਬ ਨਹੀਂ ਦੇ ਰਹੀ ਸੀ। ਗੁੱਲੀ ਖੜ੍ਹਾ ਹੋਇਆ ਤੇ ਵੀਰਾ ਨੂੰ ਘੁੱਟ ਕੇ ਆਪਣੀਆਂ ਬਾਹਾਂ ਵਿੱਚ ਲੈ ਲਿਆ। ਵੀਰਾ ਇੱਕ ਬੁੱਤ ਦੀ ਤਰ੍ਹਾਂ ਹੋ ਚੁੱਕੀ ਸੀ, ਜਿਵੇਂ ਜਾਨ ਹੀ ਨਹੀਂ ਬਚੀ ਸੀ ਵੀਰਾ ਦੇ ਅੰਦਰ। ਵੀਰਾ ਭਾਵੇਂ ਭਰਵੇਂ ਸਰੀਰ ਦੀ ਸੀ, ਪਰ ਫਿਰ ਵੀ ਗੁੱਲੀ ਨੇ ਜ਼ੋਰ ਨਾਲ ਘੁੱਟ ਲਿਆ ਸੀ ਵੀਰਾ ਨੂੰ ਆਪਣੀਆਂ ਬਾਹਾਂ ਵਿੱਚ। ਵੀਰਾ ਨੂੰ ਗੁੱਲੀ ਨੇ ਇੰਨਾ ਜ਼ਿਆਦਾ ਨਾਲ ਲਾ ਲਿਆ ਸੀ ਕਿ ਹਵਾ ਵੀ ਦੋਹਾਂ ਵਿੱਚੋਂ ਨਹੀਂ ਲੰਘ ਸਕਦੀ ਸੀ। ਕੋਰੇ ਵਰਕਿਆਂ ਵਰਗੀ ਜ਼ਿੰਦਗੀ ਸੀ। ਨਾ ਪੜ੍ਹ ਹੋਈ, ਨਾ ਪਾੜ ਹੋਈ, ਨਾ ਕਬਰਾਂ ਦੇ ਵਿੱਚ ਦੱਬ ਹੋਈ, ਨਾ ਸ਼ਮਸ਼ਾਨਾਂ ਦੇ ਵਿੱਚ ਸਾੜ ਹੋਈ।